ਅੱਜ ਅਸੀਂ ਬਣਾਏ ਆਲੂ ਤੇ ਗੋਭੀ ਵਾਲੇ ਪਰਾਂਠੇ। ਹੈਲੋ, ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਮੇਰੇ YouTube channel ਦੇ ਵਿੱਚ। ਅੱਜ ਸੀਗਾ ਛੁੱਟੀ ਦਾ ਦਿਨ ਤੇ ਛੁੱਟੀ ਦੇ ਦਿਨ ਨੂੰ ਬੱਚਿਆਂ ਦੀ ਡਿਮਾਂਡ ਸੀ ਆਲੂ ਵਾਲੇ ਪਰਾਂਠੇ ਖਾਣੇ ਔਰ ਪਾਪਾ ਨੇ ਖਾਣੇ ਸੀ ਗੋਭੀ ਵਾਲੇ ਪਰਾਂਠੇ ਔਰ ਮੈਂ ਖਾਇਆ ਆਪਣਾ ਵੇਸਣ ਦਾ ਚੀਲਾ ਕਿਉਂਕਿ ਮੈਂ ਡਾਈਟ ਤੇ ਆ। ਉਸ ਤੋਂ ਬਾਅਦ ਮੈਂ ਜਾਣਾ ਸੀਗਾ ਮੰਦਿਰ। ਮੰਦਿਰ ਜਾ ਕੇ ਬਾਬਾ ਜੀ ਦੀ ਬਲੈਸਿੰਗ ਲਈ, ਮਾਤਾ ਰਾਣੀ ਦੀ ਬਲੈਸਿੰਗਸ ਲਈ। ਫਿਰ ਉਸ ਤੋਂ ਬਾਅਦ ਮੈਂ ਗੁੜੀਆ ਲਈ ਅੱਜ ਕਰਨੀ ਸੀਗੀ ਥੋੜ੍ਹੀ ਜਿਹੀ ਸ਼ਾਪਿੰਗ। ਉਹਦੇ ਲਈ ਮੈਂ ਦੇਖੋ ਕਿੰਨੇ ਢੇਰ ਸਾਰੇ ਕਲਿੱਪਸ ਲਏ, ਬਹੁਤ ਜ਼ਿਆਦਾ ਖੁਸ਼ ਹੋ ਗਈ ਆ। ਮੈਂ ਹੋਲਸੇਲ ਦੀ ਮਾਰਕੀਟ ਤੋਂ ਇਕੱਠੇ ਹੀ ਲੈਂਦੀ ਹੁੰਦੀ ਹਾਂ, ਅਦਰਵਾਈਜ਼ ਜੇ ਅਸੀਂ ਲੈਣ ਜਾਈਏ ਤਾਂ ਫੋਰਟੀ ਰੁਪੀਸ ਦੀ ਇੱਕ ਪੇਅਰ ਦਿੰਦੇ ਆ। ਇਹ ਮੈਨੂੰ ਫਿਫਟੀ ਰੁਪੀਸ ਦਾ ਪੂਰਾ ਪੱਤਾ ਮਿਲ ਜਾਂਦਾ, ਜਿਹਦੇ ਵਿੱਚ ਛੇ ਤੋਂ ਸੱਤ ਪੀਸ ਹੁੰਦੇ ਆ। ਆਹ ਡੋਲਸ ਵਾਲੇ ਦੇਖੋ ਕਿੰਨੇ ਅੱਛੇ, ਫਿਫਟੀ ਰੁਪੀਸ ਦਾ ਪੱਤਾ ਆ। ਆਹ ਵੀ ਫਿਫਟੀ ਰੁਪੀਸ ਦਾ ਪੱਤਾ ਆ ਔਰ ਆਹ ਟਵੰਟੀ ਰੁਪੀਸ ਦੇ ਕਲਰ ਹੇਅਰ ਬੈਂਡਸ। ਔਰ ਇਸ ਤੋਂ ਬਾਅਦ ਆਹ ਛੋਟੇ ਛੋਟੇ ਕਲਚਰ ਆ, ਫਿਫਟੀ ਰੁਪੀਸ ਦਾ ਪੈਕਟ ਮਿਲਿਆ। ਅਗਰ ਅਸੀਂ ਊਂ ਲੈਣ ਜਾਈਏ ਤਾਂ ਦਸ ਰੁਪਏ ਦਾ ਇੱਕ ਕਲਿੱਪ ਦਿੰਦੇ ਆ। ਇਹ ਵੀ ਬਹੁਤ ਸੋਹਣੇ ਆ, ਜਦੋਂ ਅਸੀਂ ਗੁੜੀਆ ਦੇ ਇੱਦਾਂ ਛੋਟੀਆਂ ਛੋਟੀਆਂ ਬੋਦੀਆਂ ਕਰਦੇ ਆ ਨਾ, ਨਹਾਉਂਦੀ ਆ, ਅੱਗੇ ਲਗਾ ਦਿਓ ਤਾਂ ਬਹੁਤ ਅੱਛੇ ਲੱਗਦੇ ਆ। ਮੈਂ ਖੁਦ ਵੀ ਯੂਜ਼ ਕਰ ਲੈਂਦੀ ਹਾਂ, ਕਦੀ ਕਿੱਦਾਂ ਦਾ ਹੇਅਰ ਸਟਾਈਲ ਬਣਾ ਲਿਆ, ਕਦੀ ਕਿੱਦਾਂ ਬਣਾ ਲਿਆ। ਉਸ ਤੋਂ ਮੈਂ ਥੋੜ੍ਹੇ ਜਿਹੇ ਵੱਡੇ ਕਲੱਚਰ ਵੀ ਲੈ ਕੇ ਆਈ ਹਾਂ। ਦੇਖੋ ਗਾਇਜ਼, ਇਹ ਹੰਡਰਡ ਰੁਪੀਸ ਦਾ ਪੈਕਟ ਔਰ ਇਹਦੇ ਵਿੱਚ ਚੌਵੀ ਪੀਸ ਨੇ। ਲਿਟਰਲੀ ਇੰਨੀ ਲੋਕਾਂ ਨੇ ਲੁੱਟ ਮਚਾਈ ਹੋਈ ਹੈ ਨਾ ਦੁਕਾਨਾਂ ਤੇ, ਮੈਂ ਸੋਚ ਵੀ।
ਉਸ ਤੋਂ ਬਾਅਦ ਮੈਂ ਜਾਣਾ ਸੀਗਾ ਆਪਣੇ ਪੇਕੇ। ਪੇਕੇ ਜਾ ਕੇ ਤਾਂ ਇੰਨਾ ਕੁ ਜ਼ਿਆਦਾ ਮਨ ਉਦਾਸ ਹੋ ਜਾਂਦਾ ਨਾ ਹੁਣ, ਕਿਉਂਕਿ ਮੰਮੀ ਨੂੰ ਹਲੇ ਗੁਜ਼ਰਿਆਂ ਨੂੰ ਦੋ ਮਹੀਨੇ ਹੋਏ ਆ। ਉੱਥੇ ਅੰਦਰ ਵੜਨ ਨੂੰ ਹੀ ਨਹੀਂ ਦਿਲ ਕਰਦਾ ਹੈਗਾ। ਅੰਦਰ ਵੜ ਜਾਓ ਤਾਂ ਸਾਰਾ ਖਾਲੀ ਖਾਲੀ ਲੱਗਦਾ। ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਸੀਗਾ ਜਿਹੜਾ ਇੰਨੀ ਜਲਦੀ ਮੰਮੀ ਨੂੰ ਬੁਲਾ ਲਿਆ। ਇੰਨਾ ਜ਼ਿਆਦਾ ਮੂਡ ਅਪਸੈਟ ਹੋ ਜਾਂਦਾ ਨਾ, ਬਹੁਤ ਹੀ ਜ਼ਿਆਦਾ। ਉੱਥੇ ਭਰਾ ਦੋਨੋਂ ਇਕੱਲੇ ਨੇ, ਉਹਨਾਂ ਸੋਚ ਸੋਚ ਕੇ ਦਿਲ ਨੂੰ ਹੋਲ ਪੈਂਦੇ ਰਹਿੰਦੇ। ਐਕਚੁਅਲੀ ਮੈਂ ਗਈ ਸੀਗੀ ਅੱਜ ਸਬਜ਼ੀ ਰੋਟੀ ਲੈ ਕੇ ਉੱਧਰ ਕਿ ਚਲੋ ਛੁੱਟੀ ਦਾ ਦਿਨ ਹੈ ਅੱਜ, ਉਹਨਾਂ ਲਈ ਬਣਾ ਦਿੰਦੀ ਹਾਂ, ਨਹੀਂ ਤਾਂ ਅਦਰਵਾਈਜ਼ ਉਹ ਆਪੇ ਬਣਾਉਂਦੇ ਆ ਰੋਟੀ ਸਬਜ਼ੀ। ਕਈ ਵਾਰੀ ਉਹਨਾਂ ਕੋਲ ਕਿੱਦਾਂ ਦੀ ਬਣਦੀ ਹੈ, ਕਈ ਵਾਰੀ ਕਿੱਦਾਂ ਦੀ ਬਣਦੀ ਹੈ। ਛੋਟੇ ਭਰਾ ਦਾ ਮੈਂ ਫੋਨ ਆਇਆ ਸੀ, ਕਹਿੰਦਾ ਅੱਜ ਆਉਣਾ ਤਾਂ ਮੇਰੇ ਲਈ ਸੁੱਕੀ ਸਬਜ਼ੀ ਲੈ ਕੇ ਆਈਂ, ਕਿਉਂਕਿ ਸੁੱਕੀ ਸਬਜ਼ੀ ਨਹੀਂ ਸਾਡੇ ਕੋਲ ਵਧੀਆ ਬਣਦੀ, ਉੱਦਾਂ ਅਸੀਂ ਦਾਲਾਂ ਦੂਲਾਂ ਬਣਾ ਲਈਦੀਆਂ। ਚਲੋ ਫਿਰ ਉਸ ਤੋਂ ਬਾਅਦ ਮੈਂ ਘਰੇ ਆਈ। ਘਰੇ ਆ ਕੇ ਆਪਣੇ ਬਣਾਈ ਮੈਂ ਦਾਲ ਮੱਖਣੀ। ਦਾਲ ਮੱਖਣੀ ਅੱਜ ਮੂਡ ਸੀਗਾ ਕਿ ਚਲੋ ਕੁਛ ਵਧੀਆ ਜਿਹਾ ਬਣਾਇਆ ਜਾਏ, ਨਾਲ ਦਾਲ ਮੱਖਣੀ ਬਣਾਈ ਸੀਗੀ ਅਤੇ ਨਾਲ ਮੈਂ ਇਹਦੇ ਬਣਾਏ ਸੀਗੇ ਲੱਛੇ ਪਰੌਂਠੇ, ਉਹ ਖਾਧੇ। ਅੱਜ ਦੇ ਵਲੌਗ 'ਚ ਬਸ ਇੰਨਾ ਹੀ। ਜੇ ਤੁਹਾਨੂੰ ਵਲੌਗ ਵਧੀਆ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਔਰ ਕਮੈਂਟ ਜ਼ਰੂਰ ਕਰਿਆ ਕਰੋ। Thank you, bye bye.